ਆਪ ਜੀ ਦਾ ਸਕੇਪ ਪੰਜਾਬ ਦੀ ਵੈੱਬਸਾਈਟ ਉੱਤੇ ਬਹੁਤ-ਬਹੁਤ ਸਵਾਗਤ ਹੈ। ਸਕੇਪ ਪੰਜਾਬ ਸੰਸਥਾ ਜੋ ਪਿਛਲੇ ਤਿੰਨ ਸਾਲਾਂ ਤੋਂ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਦਾ ਕੰਮ ਕਰਦੀ ਆਈ ਹੈ, ਇਸ ਨੂੰ ਅੱਗੇ ਵਧਾਉਂਦੇ ਹੋਏ ਪਾਠਕਾਂ ਤੱਕ ਪੰਜਾਬੀ ਪੁਸਤਕਾਂ ਸਹੀ ਕੀਮਤ 'ਤੇ ਪਹੁੰਚਾਉਣ ਲਈ ਇਹ ਸਾਡਾ ਇੱਕ ਨਵਾਂ ਉੱਦਮ ਹੈ, ਜਿਸ ਵਿੱਚ ਤੁਸੀਂ ਪੰਜਾਬੀ ਸਾਹਿਤ ਪੁਸਤਕਾਂ ਬਹੁਤ ਵਾਜਿਬ ਕੀਮਤ ਤੇ ਖਰੀਦ ਸਕਦੇ ਹੋ। ਆਓ ਦੇਖੀਏ ਅਸੀਂ ਇਸ ਤੋਂ ਪੰਜਾਬੀ ਪੁਸਤਕਾਂ ਦੀ ਕਿਸ ਤਰ੍ਹਾਂ ਖਰੀਦ ਫਰੋਖਤ ਕਰ ਸਕਦੇ। ਪਹਿਲਾਂ ਅਸੀਂ ਇਸ ਵੈੱਬਸਾਈਟ ਉੱਤੇ ਆਪਣਾ ਨਵਾਂ ਖਾਤਾ ਬਣਾਉਂਦੇ ਹਾਂ। ਉਸ ਦੇ ਲਈ ਲੌਗਇਨ ਨਵਾਂ ਖਾਤਾ ਉੱਤੇ ਕਲਿੱਕ ਕਰੋ। ਪਹਿਲਾਂ ਆਪਣਾ ਪੂਰਾ ਨਾਮ ਇੱਥੇ ਤੁਸੀਂ ਭਰ ਸਕਦੇ ਹੋ, ਆਪਣੀ ਈਮੇਲ ਆਈਡੀ ਭਰੋ, ਜੋ ਵੀ ਆਪ ਪਾਸਵਰਡ ਰੱਖਣਾ ਚਾਹੁੰਦੇ ਹੋ ਉਸ ਨੂੰ ਅੰਗਰੇਜ਼ੀ ਭਾਸ਼ਾ ਦੇ ਅੱਖਰਾਂ ਦੇ ਨਾਲ ਰੱਖੋ, ਉਹੀ ਪਾਸਵਰਡ ਦੁਬਾਰਾ ਟਾਈਪ ਕਰੋ, ਖਾਤਾ ਬਣਾਉਣ ਤੇ ਕਲਿੱਕ ਕਰੋ। ਸਾਈਨ ਅਪ ਕਰਕੇ ਤੁਸੀਂ ਇਸ ਪੇਜ ਤੇ ਪਹੁੰਚ ਜਾਓਗੇ। ਆਪ ਜੀ ਆਪਣੀ ਪੰਜਾਬੀ ਦੀ ਸਾਹਿਤਕ ਮਨਪਸੰਦ ਪਾਠ ਪੁਸਤਕ ਇੱਥੋਂ ਕਲਿੱਕ ਕਰ ਸਕਦੇ ਹੋ ਜਾਂ ਚੁਣ ਸਕਦੇ ਹੋ, ਨਹੀਂ ਤੇ ਜੇਕਰ ਕੋਈ ਪੁਸਤਕ ਖੋਜਣੀ ਹੋਵੇ ਤਾਂ ਆਪ ਉੱਥੇ ਪੁਸਤਕ ਖੋਜੋ ਉੱਪਰ ਜਾ ਕੇ ਉਸ ਦਾ ਨਾਮ ਭਰ ਸਕਦੇ ਹੋ ਜਾਂ ਲੇਖਕ ਦਾ ਨਾਮ ਭਰ ਸਕਦੇ ਹੋ। ਲੇਖਕ ਦੇ ਨਾਮ ਤੋਂ ਬਾਅਦ ਉਸ ਉੱਪਰ ਕਲਿੱਕ ਕਰੋ। ਆਪ ਜੀ ਅੱਗੇ ਇਹ ਪੇਜ ਖੁੱਲ੍ਹ ਜਾਵੇਗਾ। ਜੋ ਵੀ ਕਾਪੀਆਂ ਤੁਸੀਂ ਲੈਣਾ ਚਾਹੋ ਉਸ ਨੂੰ ਸਿਲੈਕਟ ਕਰਕੇ ਐਡ ਟੂ ਕਾਰਟ ਕਰਨਾ ਹੈ। ਇਸੇ ਤਰ੍ਹਾਂ ਤੁਸੀਂ ਹੋਰ ਪੁਸਤਕਾਂ ਵੀ ਆਪਣੇ ਕਾਰਟ ਲਈ ਚੁਣ ਸਕਦੇ ਹੋ। ਇਸ ਨੂੰ ਐਡ ਟੂ ਕਾਰਟ ਕਰੋ। ਯਾਦ ਰਹੇ ਕਿ ਜੋ ਡਿਲੀਵਰੀ ਮੁੱਲ ਜਾਂ ਕੋਰੀਅਰ ਚਾਰਜਿਸ ਹੈ ਉਹ ਵੱਖਰਾ ਹੋਵੇਗਾ। ਐਡ ਟੂ ਕਾਰਟ ਕਰਦੇ ਹਾਂ। ਇਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਸ਼ਾਪਿੰਗ ਖਰੀਦ ਫਰੋਖਤ ਪੂਰੀ ਕਰ ਲਈ ਹੋਵੇ ਤਾਂ ਨਗ ਉੱਪਰ ਜਾ ਕੇ ਕਲਿੱਕ ਕਰੋ। ਇੱਥੇ ਤੁਸੀਂ ਜਿਸ ਪਤੇ ਤੇ ਵੀ ਆਪਣੀ ਪੁਸਤਕ ਮੰਗਵਾਉਣਾ ਚਾਹੋ ਉਹ ਪਤਾ ਭਰੋ। ਦੂਸਰੇ ਕਾਲਮ ਵਿੱਚ ਜੋ ਤੁਹਾਡੇ ਨੇੜੇ ਕੋਈ ਲੈਂਡਮਾਰਕ ਜਾਂ ਕੋਈ ਮਸ਼ਹੂਰ ਜਗ੍ਹਾ ਹੈ ਉਸ ਦਾ ਨਾਮ ਭਰੋ। ਅਗਰ ਨਹੀਂ ਹੈ, ਜੇਕਰ ਉੱਪਰ ਵਾਲਾ ਹੀ ਤੁਹਾਡਾ ਪੂਰਾ ਪਤਾ ਹੈ ਤਾਂ ਇਹ ਤੁਸੀਂ ਖਾਲੀ ਵੀ ਛੱਡ ਸਕਦੇ ਹੋ। ਇਸ ਤੋਂ ਅੱਗੇ ਆਪਣੀ ਕੰਟਰੀ ਸਿਲੈਕਟ ਕਰੋ। ਇੱਥੇ ਆਪਣਾ ਤੁਸੀਂ ਸਟੇਟ ਸਿਲੈਕਟ ਕਰ ਸਕਦੇ ਹੋ। ਸਟੇਟ ਤੋਂ ਬਾਅਦ ਤੁਸੀਂ ਆਪਣਾ ਸ਼ਹਿਰ ਚੁਣੋ, ਉੱਥੇ ਦਾ ਜੋ ਵੀ ਪਿੰਨ ਕੋਡ ਹੈ ਉਹ ਪਾਓ ਅਤੇ ਆਪਣਾ ਜਿਸ ਨੰਬਰ ਤੇ ਵੀ ਤੁਹਾਨੂੰ ਕੰਟੈਕਟ ਕੀਤਾ ਜਾਵੇ ਉਹ ਨੰਬਰ ਭਰੋ। ਚੈੱਕ ਆਊਟ ਉੱਤੇ ਕਲਿੱਕ ਕਰੋ।
ਉਸ ਤੋਂ ਬਾਅਦ ਇਹ ਸਕਰੀਨ ਆ ਜਾਏਗੀ। ਆਪ ਜੀ ਇੱਥੋਂ ਇੱਕ ਵਾਰ ਤੁਸੀਂ ਇੱਥੋਂ ਇੱਕ ਵਾਰ ਆਪਣੀ ਜੋ ਵੀ ਪੁਸਤਕਾਂ ਮੰਗਵਾਉਣੀਆਂ ਹੈ, ਉਹ ਦੇਖ ਸਕਦੇ ਹੋ ਅਤੇ ਇੱਥੇ ਡਾਕ ਖਰਚ ਵੀ ਕਿੰਨਾ ਉਸ 'ਤੇ ਹੈ, ਉਹ ਵੀ ਲਿਖਿਆ ਹੋਏਗਾ। ਜੇਕਰ ਕੋਈ ਤੁਸੀਂ ਪੁਸਤਕ ਹਟਾਉਣੀ ਚਾਹੋ, ਇੱਥੋਂ ਜਾ ਕੇ ਹਟਾਓ 'ਤੇ ਕਲਿੱਕ ਕਰਕੇ ਉਸ ਨੂੰ ਹਟਾ ਵੀ ਸਕਦੇ ਹੋ। ਨਹੀਂ ਤੇ ਜੇਕਰ ਤੁਸੀਂ ਆਹ ਪੁਸਤਕਾਂ ਮੰਗਵਾਉਣਾ ਚਾਹੁੰਦੇ ਹੋ ਤਾਂ ਭੁਗਤਾਨ ਕਰੋ ਤੇ ਕਲਿੱਕ ਕਰੋ। ਭੁਗਤਾਨ ਦੇ ਲਈ payumoney dot com ਜ਼ਰੂਰ ਚੈੱਕ ਕਰੋ ਕਿ ਇਹੀ ਹੋਵੇ ਕਿ ਕੋਈ ਹੋਰ ਇੱਥੇ ਨਾ ਲਿਖਿਆ ਹੋਵੇ। ਭੁਗਤਾਨ ਤੁਸੀਂ ਕ੍ਰੈਡਿਟ ਜਾਂ ਡੈਬਿਟ ਕਾਰਡ ਦੁਆਰਾ ਜਾਂ ਫਿਰ ਨੈੱਟ ਬੈਂਕਿੰਗ ਦੁਆਰਾ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਡੈਬਿਟ ਕਾਰਡ ਹੈ ਤਾਂ ਤੁਸੀਂ ਡੈਬਿਟ ਕਾਰਡ 'ਤੇ ਕਲਿੱਕ ਕਰੋ। ਜੋ ਵੀ ਤੁਹਾਡਾ ਅਮਾਊਂਟ ਹੈ, ਇੱਥੇ ਤੁਹਾਨੂੰ ਨਜ਼ਰ ਆ ਜਾਵੇਗਾ। ਜੋ ਵੀ ਕਾਰਡ ਨੰਬਰ ਹੈ, ਤੁਸੀਂ ਇੱਥੇ ਭਰ ਸਕਦੇ ਹੋ। ਜੇਕਰ ਕਾਰਡ ਉੱਪਰ ਐਕਸਪਾਇਰੀ ਡੇਟ ਲਿਖੀ ਹੈ ਤਾਂ ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਜੇਕਰ ਉੱਤੇ ਸੀ ਵੀ ਵੀ ਨੰਬਰ ਲਿਖਿਆ ਹੋਏਗਾ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਤੁਹਾਡਾ ਜੋ ਵੀ ਈਮੇਲ I D ਹੈ, ਉਹ ਇੱਥੇ ਅਤੇ ਫੋਨ ਨੰਬਰ ਇੱਥੇ ਨਜ਼ਰ ਆਏਗਾ। ਜੇਕਰ ਤੁਸੀਂ ਇਸ ਨੂੰ ਐਡਿਟ ਕਰਨਾ ਚਾਹੋ, ਕਰ ਲਓ। ਦੋਵੇਂ ਚੀਜ਼ਾਂ ਆਪ ਜੀ ਦੀਆਂ ਸਹੀ ਹੋਣੀਆਂ ਬਹੁਤ ਜ਼ਰੂਰੀ ਹਨ, ਕਿਉਂਕਿ ਈਮੇਲ ਉੱਪਰ ਹੀ ਤੁਹਾਡਾ ਬਿੱਲ ਜਾਵੇਗਾ ਅਤੇ ਫੋਨ ਨੰਬਰ ਤੋਂ ਹੀ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਭੁਗਤਾਨ ਹੋਣ ਤੋਂ ਬਾਅਦ ਤੁਹਾਡੇ ਵੱਲੋਂ ਮੰਗਵਾਈਆਂ ਗਈਆਂ ਪੁਸਤਕਾਂ ਨੂੰ ਮੇਰਾ ਖਾਤਾ ਜੋ ਕਿ ਉੱਪਰ ਲਿਖਿਆ ਹੋਵੇਗਾ, ਉੱਤੇ ਦੇਖ ਸਕਦੇ ਹੋ। ਮੇਰਾ ਖਾਤਾ ਉੱਪਰ ਕਲਿੱਕ ਕਰੋ। ਇਸ ਦੇ ਵਿੱਚ ਆਪ ਜੀ ਨੇ ਜਿੰਨੇ ਵੀ ਆਰਡਰ ਕੀਤੇ ਹੋਣਗੇ, ਉਹ ਸਾਰੇ ਨਜ਼ਰ ਆ ਜਾਣਗੇ। ਇਸ ਦੇ ਉੱਪਰ ਹੀ ਜੋ ਆਪਦਾ ਆਰਡਰ ਨੰਬਰ ਹੈ, ਉਸ ਉੱਪਰ ਹੀ ਕਲਿੱਕ ਕਰਕੇ ਆਪ ਜੀ ਨੂੰ ਜੋ ਆਪ ਦੁਆਰਾ ਪੁਸਤਕਾਂ ਮੰਗਵਾਈਆਂ ਗਈ ਹੈ ਅਤੇ ਉਸ ਦੀ ਕੁੱਲ ਰਾਸ਼ੀ ਜੋ ਵੀ ਹੋਈ ਹੈ, ਉਹ ਆਪ ਜੀ ਨੂੰ ਨਜ਼ਰ ਆ ਜਾਵੇਗੀ। ਇੱਥੇ ਹੀ ਜੋ ਤੁਹਾਡਾ ਪਾਰਸਲ ਹੈ, ਉਸ ਦੀ ਸਥਿਤੀ ਦੱਸੀ ਜਾਏਗੀ, ਜਿੱਥੋਂ ਤੁਸੀਂ ਉਸ ਨੂੰ ਦੇਖ ਸਕਦੇ ਹੋ ਕਿ ਉਹ ਕਿੱਥੇ ਪਹੁੰਚਿਆ ਹੈ। ਉਮੀਦ ਹੈ ਆਪ ਜੀ ਨੂੰ ਇਸ ਵੀਡੀਓ ਨਾਲ ਭੁਗਤਾਨ ਕਰਨ ਵਿੱਚ ਆਸਾਨੀ ਹੋਵੇਗੀ। ਆਪ ਜੀ ਨੂੰ ਜੇਕਰ ਭੁਗਤਾਨ ਸੰਬੰਧੀ ਕੋਈ ਦਿੱਕਤ ਆਉਂਦੀ ਹੈ ਤਾਂ ਆਪ ਹੇਠ ਲਿਖੇ ਪਤੇ ਤੇ ਸੰਪਰਕ ਕਰ ਸਕਦੇ ਹੋ ਜਾਂ ਸਾਨੂੰ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਆਪਣਾ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।